ਸੰਗਤ ਜੀ, ਇਹ ਗੁਰੂ ਘਰ Bhai Kanhaiya Ji ਦਾ ਹੈ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਮਨੁੱਖਤਾ ਦੀ ਸੇਵਾ ਲਈ ਲਾਇਆ। ਉਹਨਾਂ ਦੇ ਪਿਤਾ ਜੀ ਕਾਫੀ ਧਨਾਢ ਸਨ, ਪਰ ਉਹਨਾਂ ਨੇ ਇੱਕ ਸਾਧੂ ਬਿਰਤੀ ਵਾਂਗੂ ਜ਼ਿੰਦਗੀ ਜਿਉਣ ਦੀ ਚੋਣ ਕੀਤੀ ਤੇ ਉਹਨਾਂ ਨੇ ਸਾਧੂ ਸੰਤਾਂ ਤੋਂ ਪਰਮਾਤਮਾ ਬਾਰੇ ਜਾਣਿਆ। ਇੱਕ ਵਾਰ ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਹੋਏ ਤੇ ਉਹ ਸਿੱਖ ਬਣ ਗਏ।
ਜੰਗ ਦੇ ਮੈਦਾਨ ਵਿੱਚ ਜ਼ਖਮੀਆਂ ਨੂੰ ਪਾਣੀ ਪਿਲਾਉਂਦੇ ਤੇ ਮੱਲ੍ਹਮ ਪੱਟੀ ਕਰਦੇ ਨਜ਼ਰ ਆਏ। ਸਿੰਘਾਂ ਨੇ ਉਸ ਦੀ ਸ਼ਿਕਾਇਤ ਗੁਰੂ ਸਾਹਿਬ ਨੂੰ ਕੀਤੀ ਤਾਂ ਦਸਵੇਂ ਪਾਤਸ਼ਾਹ ਜੀ ਨੇ ਉਸ ਨੂੰ ਆਪਣੇ ਦਰਬਾਰ ਵਿੱਚ ਸੱਦਿਆ ਤੇ ਉਹ ਤਾਂ ਜਾਣੀ ਜਾਣ
ਸਨ, ਪਰ ਉਹਨਾਂ ਨੇ ਸੰਗਤ ਨੂੰ ਦਿਖਾਉਣ ਦੇ ਲਈ ਉਹਨਾਂ ਨੂੰ ਪੁੱਛਿਆ ਕਿ ਤੂੰ ਇਸ ਤਰ੍ਹਾਂ ਕਿਉਂ ਕਰਦਾ ਹੈ ਕਿ ਤੁਹਾਡੇ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ ਤੇ ਮੱਲ੍ਹਮ ਪੱਟੀ ਕਰਦਾ ਹੈ? ਤਾਂ ਉਸ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬ, ਮੈਨੂੰ ਤਾਂ ਸਿਰਫ ਉਹਨਾਂ ਵਿੱਚ ਤੁਸੀਂ ਹੀ ਦਿਖਾਈ ਦਿੰਦੇ ਹੋ, ਮੈਨੂੰ ਹੋਰ ਕੁਝ ਵੀ ਦਿਖਾਈ ਨਹੀਂ ਦਿੰਦਾ, ਤਾਂ ਮੈਨੂੰ ਸਿਰਫ ਤੁਹਾਡਾ ਚਿਹਰਾ ਹੀ ਨਜ਼ਰ ਆਉਂਦਾ ਹੈ। ਇਸ ਤਰ੍ਹਾਂ Bhai Kanhaiya Ji ਸੇਵਾ ਕਰਦੇ ਸਨ ਤੇ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਮਨੁੱਖਤਾ ਲਈ ਲਾਈ ਆ। ਤੇ ਉਹਨਾਂ ਦੇ ਦਰਸ਼ਨ ਕਰੋ। ਅੱਜ ਤੁਹਾਨੂੰ ਗੁਰੂ ਘਰ ਲੈ ਕੇ ਆਏ ਆ ਉਹਨਾਂ ਦੇ, ਤੇ ਤੁਸੀਂ ਵੀ ਜਦੋਂ ਅਨੰਦਪੁਰ ਸਾਹਿਬ ਆਵੋ ਤਾਂ ਜ਼ਰੂਰ ਮੱਥਾ ਟੇਕ ਕੇ ਜਾਇਆ ਕਰੋ। ਤੇ ਆ ਉਹਨਾਂ ਦੀ ਬਾਉਲੀ ਸਾਹਿਬ ਆ। ਸੰਗਤ ਜੀ, ਇਹ ਗੁਰੂ ਘਰ Bhai Kanhaiya Ji ਦਾ ਹੈ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਮਨੁੱਖਤਾ ਦੀ ਸੇਵਾ ਲਈ ਲਾਇਆ। ਉਹਨਾਂ ਦੇ ਪਿਤਾ ਜੀ ਕਾਫੀ ਧਨਾਢ ਸਨ, ਪਰ ਉਹਨਾਂ ਨੇ ਇੱਕ ਸਾਧੂ ਬਿਰਤੀ ਵਾਂਗੂ ਜ਼ਿੰਦਗੀ ਜਿਉਣ ਦੀ ਚੋਣ ਕੀਤੀ ਤੇ ਉਹਨਾਂ ਨੇ ਸਾਧੂ ਸੰਤਾਂ ਤੋਂ ਪਰਮਾਤਮਾ ਬਾਰੇ ਜਾਣਿਆ। ਇੱਕ ਵਾਰ ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਹੋਏ ਤੇ ਉਹ ਸਿੱਖ ਬਣ ਗਏ।
ਜੰਗ ਦੇ ਮੈਦਾਨ ਵਿੱਚ ਜ਼ਖਮੀਆਂ ਨੂੰ ਪਾਣੀ ਪਿਲਾਉਂਦੇ ਤੇ ਮੱਲ੍ਹਮ ਪੱਟੀ ਕਰਦੇ ਨਜ਼ਰ ਆਏ। ਸਿੰਘਾਂ ਨੇ ਉਸ ਦੀ ਸ਼ਿਕਾਇਤ ਗੁਰੂ ਸਾਹਿਬ ਨੂੰ ਕੀਤੀ ਤਾਂ ਦਸਵੇਂ ਪਾਤਸ਼ਾਹ ਜੀ ਨੇ ਉਸ ਨੂੰ ਆਪਣੇ ਦਰਬਾਰ ਵਿੱਚ ਸੱਦਿਆ ਤੇ ਉਹ ਤਾਂ ਜਾਣੀ ਜਾਣ।
ਸਨ, ਪਰ ਉਹਨਾਂ ਨੇ ਸੰਗਤ ਨੂੰ ਦਿਖਾਉਣ ਦੇ ਲਈ ਉਹਨਾਂ ਨੂੰ ਪੁੱਛਿਆ ਕਿ ਤੂੰ ਇਸ ਤਰ੍ਹਾਂ ਕਿਉਂ ਕਰਦਾ ਹੈ ਕਿ ਤੁਹਾਡੇ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ ਤੇ ਮੱਲ੍ਹਮ ਪੱਟੀ ਕਰਦਾ ਹੈ? ਤਾਂ ਉਸ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬ, ਮੈਨੂੰ ਤਾਂ ਸਿਰਫ ਉਹਨਾਂ ਵਿੱਚ ਤੁਸੀਂ ਹੀ ਦਿਖਾਈ ਦਿੰਦੇ ਹੋ, ਮੈਨੂੰ ਹੋਰ ਕੁਝ ਵੀ ਦਿਖਾਈ ਨਹੀਂ ਦਿੰਦਾ, ਤਾਂ ਮੈਨੂੰ ਸਿਰਫ ਤੁਹਾਡਾ ਚਿਹਰਾ ਹੀ ਨਜ਼ਰ ਆਉਂਦਾ ਹੈ। ਇਸ ਤਰ੍ਹਾਂ Bhai Kanhaiya Ji ਸੇਵਾ ਕਰਦੇ ਸਨ ਤੇ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਮਨੁੱਖਤਾ ਲਈ ਲਾਈ ਆ। ਤੇ ਉਹਨਾਂ ਦੇ ਦਰਸ਼ਨ ਕਰੋ। ਅੱਜ ਤੁਹਾਨੂੰ ਗੁਰੂ ਘਰ ਲੈ ਕੇ ਆਏ ਆ ਉਹਨਾਂ ਦੇ, ਤੇ ਤੁਸੀਂ ਵੀ ਜਦੋਂ ਅਨੰਦਪੁਰ ਸਾਹਿਬ ਆਵੋ ਤਾਂ ਜ਼ਰੂਰ ਮੱਥਾ ਟੇਕ ਕੇ ਜਾਇਆ ਕਰੋ। ਤੇ ਆ ਉਹਨਾਂ ਦੀ ਬਾਉਲੀ ਸਾਹਿਬ ਆ।